ਮੈਂ ਸਾਰੇ ਸਿੱਖਾਂ ਨੂੰ ਕਹਿੰਦੇ ਆ ਮਿੰਟ ਨਾਲ ਹੀ ਤੁਸੀਂ ਆਪਣੇ ਸਾਹਮਣੇ ਲੋ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਆ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬ ਕਰਤ ਜਿਹੜੇ ਗਰੀਬ ਆ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਨਾ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਕੁਝ ਹੀ ਰਹਿਣਾ ਹਿਸ਼ਾਮਦਾਸੀਏ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਔਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਭਾਈ ਰਣਜੀਤ ਟੱਡਰੀਆਂ ਵਾਲੇ ਵੱਲੋਂ ਜੋ ਕਿ ਇਲਜ਼ਾਮ ਲਗਾਏ ਜਾਂਦੇ ਨੇ 크੍ਰਿਸਚੀਅਨ ਲੋਕਾਂ ਦੇ ਉੱਤੇ ਪਰਮੇਸ਼ਰ ਦੇ ਦੱਸਾ ਦੇ ਉੱਤੇ ਕਿ ਉਹ ਧਰਮ ਪਰਿਵਰਤਨ ਦੇ ਵਰਤੂਰੇ ਨੇ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਔਰ ਉਸੇ ਕੇ ਆ ਉਹਨਾਂ ਦੇ ਜੋ ਕਿ ਸਿੱਖ ਭਰਾ ਨੇ ਅ ਸ਼ਰਿਆਮ ਜੋ ਕਿ ਲਾਈਵ ਹੋ ਕੇ ਇਸ ਚੀਜ਼ ਦਾ ਖੁਲਾਸਾ ਕੀਤਾ ਜੋ terrorism ਪਰਵਤਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਉਸ ਚੀਜ਼ ਦੇ ਉੱਤੇ ਕਰਾਰੇ ਜਵਾਬ ਦਿੱਤੇ ਗਏ ਨੇ ਔਰ ਬਿਲਕੁਲ ਸਹੀ ਕਿਉਂਕਿ ਇਸ ਨੂੰ ਕਹਿੰਦੇ ਨੇ ਅਸਲੀ ਸਿੱਖ ਜੋ ਸਭ ਕੁਝ ਜਾਣਦੇ ਨੇ ਸਾਰੀ ਸਚਾਈ ਨੂੰ ਜਾਣਦੇ ਨੇ ਔਰ ਬਿਲਕੁਲ ਸਹੀ ਗੱਲਾਂ ਜੋ ਕਿ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ ਕਿ ਤੁਸੀਂ ਵੀ ਇਹੋ ਜੇ ਕੰਮ ਕਰੋ ਜੋ 크ਿਸਚਨ ਲੋਕ ਕਰ ਰਹੇ ਨੇ ਹੈਲਪ ਕਰੋ ਗਰੀਬਾਂ ਦੀ ਹੈਲਪ ਕਰੋ ਜੋ ਬਾਈਬਲ ਦੇ ਵਚਨਾਂ ਤੋ ਚੱਲਦੇ ਨੇ ਪਰਮੇਸ਼ਰ ਦੇ ਨਾਲ ਚੱਲਦੇ ਨੇ ਔਰ ਇਹਨਾਂ ਦੇ ਵੱਲੋਂ ਕਿਹਾ ਕਿ ਨਾ ਕਿ ਤੁਸੀਂ ਕਿਸੇ ਦੇ ਉੱਤੇ ਇਲਜ਼ਾਮ ਲਗਾਓ ਤੁਸੀਂ ਵੀ ਇਹੋ ਜੇ ਕੰਮ ਕਰੋ ਕਿ ਤੁਹਾਡੀ ਵੀ ਕੌਮ ਤੁਹਾਡੇ ਕੋ ਖੁਸ਼ ਹੋਏ ਔਰ ਆਪਣੇ ਨਾਮ ਨੂੰ ਕਮਾਓ ਔਰ ਨਾ ਕਿ ਕਿਸੇ ਦੇ ਉੱਤੇ ਇਲਜ਼ਾਮ ਲਗਾਓ ਭਾਈ ਰਣਜੀਤ ਸਿੰਘ ਢੰਡਰੀ ਵਾਲੇ ਦੀ ਇੱਕ ਵੀਡੀਓ ਆਈ ਆ ਉਹ ਕਹਿੰਦੇ ਆ ਉਸ ਵੀਡੀਓ ਚ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ ਤੇ ਇੱਕ ਉਹ ਗੱਲ ਕਰਦੇ ਆ ਵੀ ਧਰਮ ਪਰिवर्तन ਜਿਹੜੇ ਕਰਨਦੇ ਆ 크ਰਿਸਚਨ ਬਣਦੇ ਆ ਹਰੇ 크ਰਿਸਚਨ ਬਣ ਚਲੇ ਆ ਧਰਮ ਪਰिवर्तन ਕਰ ਚਲੇ ਆ ਜੀ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਇਹ ਤੁਸੀਂ ਭਾਈ ਸਾਹਿਬ ਜੀ ਧਰਮ ਪਰਿਵਰਤਨ ਦੀ ਗੱਲ ਕਰਦੇ ਨਾ ਵੀ ਪੈਸੇ ਦੇਖੇ ਲੋਕ ਧਰਮ ਪਰਿਵਰਤਨ ਕਰ ਜਾਂਦੇ ਆ ਸਿੱਧਾ ਸਿੱਧਾ ਤੁਸੀਂ ਕ੍ਰਿਸਚਨਾਂ ਨੂੰ ਕਹਿਣ ਲਿਆ ਕ੍ਰਿਸਚਨ ਪਹਿਲੀ ਗੱਲ ਆ ਉਹ ਲੋਕ ਜੇ ਬਣਦੇ ਕ੍ਰਿਸਚਨ ਉਹਨਾਂ ਦੇ ਵਿੱਚ ਛੂਛਾਤ ਨਹੀਂ ਠੀਕ ਆ ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਰੇ ਰੱਖੇ ਪਏ ਆ ਵੀ ਇਹ ਇਹ ਜੀ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿੰਮੇਵਾਰਾਂ ਦੇ ਭਾਂਡੇ ਵੱਖਰੇ ਆ ਭਾਈ ਸਾਹਿਬ ਜੀ ਤੁਸੀਂ ਤਾਂ ਆਪਣੀ ਲਗਦਰੀ ਲਾਈਫ ਜੀ ਜਾਨਦੇ ਆ ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ ਬਹੁਤ ਸੇਖਿਆ ਸਿਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲੈ ਜਾਂਦੇ ਦਸਤਾਰਾਂ ਵੀ ਨਹੀਂ ਰਈਆਂ ਜਾਂਦੀਆਂ ਉਹਨਾਂ ਨੇ ਵੀ ਤੁਹਾਡਾ ਕੀ ਕਰਨਾ ਤੁਹਾਡੀਆਂ ਇਹ ਗੱਲਾਂ ਦਾ ਕੀ ਕਰਨਾ ਹੈ ਗੱਲਾਂ ਤੁਸੀਂ ਬਹੁਤ ਵੱਡੀਆਂ ਬਣੀਆਂ ਕਰਦੇ ਪੱਲੇ ਹੈ ਨਹੀਂ ਕੁਝ ਵੀ ਬਸ ਇਹ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈ ਜਾਓ ਹੁਣ ਤੁਸੀਂ ਆਗੇ ਠੰਡਾ ਵਧਾਉਣ ਲਈ ਇੱਕ ਆਲਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ੍ਹ ਦਿੱਤੀ ਆ ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਨੇ ਤੁਸੀਂ ਭਾਈ ਸਾਹਿਬ ਜੀ 1250 ਪੈਂਦਿਆ ਮੇਰੇ ਖੇਲ ਪੰਜਾਬ ਦੇ ਤੇ ਕੋਈ ਵੀ ਪਿੰਡ ਐਸਾ ਨਹੀਂ ਹੁੰਦਾ ਜਿੱਥੇ ਈਰਖਾ ਨਹੀਂ ਹੁੰਨੀ ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ ਵੱਡਾ ਉੱਚਾ ਦੇ ਨੀਮਾ ਸਿੱਖ ਦੇਖਿਆ ਜਾਂਦੇ ਆ ਗੁਰਦੁਆਰਿਆਂ 'ਚ ਵੀ ਇਹ ਹਾਲ ਹੋ ਗਿਆ ਠੀਕ ਆ ਡੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਂਦੇ ਆ ਬਸ ਲੰਗਰ ਆ ਪੱਪੀ ਜਿਹੇ ਲਾਤੇ ਆ 버ਗਰ ਦੇ ਲਾਤੇ ਹੋਰ ਕੋਈ ਲੰਗਰ ਨਾ ਲਾਓ ਤੁਸੀਂ ਵੀ ਕਿਸੇ ਗਰੀਬ ਦੀ ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਪਾਤੀ ਆਵਦੀ ਦੁਕਾਨ ਦੀ ਜੀ ਮੇਰੀ ਦੁਕਾਨ ਆ ਇੱਥੋਂ ਲੈ ਕੇ ਜਾਇਆ ਕਰੋ ਦੁੱਧ ਫਲਾਣਾ ਨੰਦ ਮੰਗਾਨਾ ਕੁਲਫੀਆਂ ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆ ਗਰੀਬ ਨੂੰ ਮੈਂ ਇੰਨਾ ਪੈਸਾ ਦੇਤਾ ਜੀ ਐਦਾ ਘਰ ਬਣਾਤਾ ਜੇ ਉਹ ਲੋਕ ਮਤ ਕਰਦੇ ਆ ਭਾਈ ਫੇਗ ਲੈਣੇ ਜਾਣਾ ਆ ਜਦੋਂ ਤੁਸੀਂ ਈਰਖਾ ਕਰਦੇ ਆ ਹੈ ਤੁਸੀਂ ਤਾਂ ਮਤ ਕਰਦਾ ਹੀ ਨਹੀਂ ਗਰੀਬ ਸਿੱਖਾਂ ਦੀ ਅੱਜ ਦਿਨੀ ਈਰਖਾ ਚੱਲੀ ਆਉਣ ਡਈ ਇਹ ਬਹੁਤ ਟਾਈਮ ਦੀ ਇਹ ਹਰੀ ਸਿੰਘ ਨਲੂਏ ਤੋਂ ਈਰਖਾ ਚੱਲੀ ਆਉਣ ਢਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀ ਈਰਖਾ ਚੱਲੀ ਆਉਣ ਢਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਿਕਾਇਤ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਨੇ ਜੀ ਈਰਖਾ ਕਰਦੇ ਆ ਠੀਕ ਆ ਤੇ ਫਿਰ ਇਹ ਭਾਈ ਨਰਮਲ ਸਿੰਘ ਜੀ ਵੀ ਰਾਗੀ ਜਿਹੜੇ ਹਜ਼ੂਰੀ ਰਾਗੀ ਸੀਗੇ ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਂਦਾ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਧਨਾਰ ਸੀ ਜਿਹੜੇ ਜਿਹੜੇ ਚੋਲਾ ਜਿਹੜਾ ਨੇ ਪੇਖੀ ਬਣੇ ਹੋਏ ਸਿੱਖ ਜਿਹੜੇ ਉਹ ਬਹੁਤ ਮਾੜਾ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿੰਦਿਆਂ ਮੈਂ ਸਾਰੇ ਸਿੱਖਾਂ ਨੂੰ ਕਹ ਮੈਂਤਨਾਰੀ ਤੁਸੀਂ ਆਪਣੇ ਸਾਹਮ ਲੋ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਹੈ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬਕਤਰ ਜਿਹੜੇ ਗਰੀਬ ਹੈ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਨਾ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਜਿਹੀ ਰਹਿਣਾ ਜਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ ਜਿਹੜੇ ਆਪਣੇ ਆਪ ਨੂੰ ਕੜਮ ਚੌਧਰੀ ਆ ਉਹਨਾਂ ਦੇ ਢਿੱਡਾਂ ਜੋ ਕੋੜ ਨਹੀਂ ਨਾ ਜਾਂਦਾ ਉਹਨਾਂ ਦੇ ਢਿੱਡਾਂ 'ਚੋਂ ਮੈਣ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ ਤੇ ਉਹ ਉਹ ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਸਿੱਖਾਂ ਦੇ ਦੁਬਾਰਾ ਤੁਸੀਂ ਗਰੀਬ ਦਲਤਾਂ ਦੇ ਕਰਦੇ ਹੋਗੇ ਹੁਣ ਉਹ ਦਲਤ ਨਹੀਂ ਹੈਗੇ ਐਟ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਤ ਜਿਹੜਾ ਆ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਸ਼ਾ ਹੀ ਦੇਣੀ ਆ ਤੇ ਤੁਸੀਂ ਲੋਕੀ ਆ ਜਿਹੜਾ ਉਹ ਗਰੀਬ ਲੋਕਾਂ ਦੇ ਹੱਥੇ ਠੂਟਾ ਬਣਾਉਣਾ ਚਾਹੁੰਦੇ ਆ ਹਰ ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਿੱਚ ਵੀ ਰਖਾਇਆ ਮੈਂ ਜਿਹੜੇ ਮੇਰੇ ਦੋਸਤ ਬਹੁਤ ਕ੍ਰਿਸ਼ਣ ਆ ਮੈਂ ਜਾਣਾਂ ਉਹਨਾਂ ਦੇ ਵਿੱਚ ਜਿਵੇਂ ਉਹਨਾਂ ਦੇ ਕੋਈ ਹੁੰਦਾ ਆ ਪ੍ਰੋਗਰਾਮ ਪਰ ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ ਇੰਨਾ ਮੋਹ ਕਰਦੇ ਆ ਮੁਸਲਮਾਨ ਵੀ ਇੱਕ ਦੂਸਰੇ ਨੂੰ ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰੇ ਦਾ ਮੂੰਹ ਚੁੰਮਦੇ ਜਦੋਂ ਮਿਲਦੇ ਇੱਕ ਦੂਸਰੇ ਨੂੰ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਬਹੁਤ ਹੀ ਸੋਹਣੀਆਂ ਗੱਲਾਂ ਜੋ ਕਿ ਇਸ ਭਰਾ ਦੇ ਵੱਲੋਂ ਕੀਤੀਆਂ ਗਈਆਂ ਔਰ ਸਲੂਟ ਹੈ ਇਹੋ ਜਿਹੀ ਸਿੱਖਣ ਨੂੰ ਜੋ ਕਿ ਸਭ ਕੁਝ ਸਮਝਦੇ ਨੇ ਸਭ ਕੁਝ ਚਾਹਦੇ ਨੇ ਬਿਨਾ ਗੱਲ ਤੋਂ ਜੋ ਕਿ ਇਲਜ਼ਾਮ ਨਹੀਂ ਲਗਾਉਂਦੇ ਕਿਉਂਕਿ ਇਹ ਜਾਣਦੇ ਨੇ ਕਿ ਕਿਵੇਂ ਜੋ ਕਿ ਦੂਸਰੇ ਕ੍ਰਿਸਚਨ ਲੋਕ ਨੇ ਕਿਵੇਂ ਉਹ ਕੰਮਾਂ ਨੂੰ ਕਰ ਰਹੇ ਨੇ ਪਰਮੇਸ਼ਰ ਦੇ ਕੰਮਾਂ ਨੂੰ ਕਰ ਰਹੇ ਨੇ ਗਰੀਬਾਂ ਦੀ ਹੈਲਪ ਕਰ ਰਹੇ ਨੇ ਔਰ ਅਨਾਥਾਂ ਦੀ ਹੈਲਪ ਕਰ ਰਹੇ ਨੇ ਔਰ ਉਹੀ ਕੰਮਾਂ ਤੋਂ ਤੁਸੀਂ ਜਾਨ ਦੇ ਕਿ 크੍ਰਿਸਚਨ ਲੋਕ ਹਰ ਇੱਕ ਸਪੋਰਟ ਦੇ ਵਿੱਚ ਅੱਗੇ ਆ ਔਰ ਜੋ ਕਿ 크੍ਰਿਸਚਨ ਲੋਕ ਨਾ ਕੀ ਧਰਮ ਪਰਿਵਰਤਨ ਕਰਦਾ ਕਿ ਬਾਈਬਲ ਦਾ ਵਚਨ ਬਿਆਨ ਕਰਦਾ ਕਿ ਪਰਮੇਸ਼ਰ ਆਪ ਕੀ ਜਿਹੜਾ ਧਰਮ ਔਰ ਜਾਤ ਨੂੰ ਬਦਲਾਇਆ ਉਹ ਪਰਮੇਸ਼ਰ ਲੋਕਾਂ ਨੂੰ ਬਦਲ ਲਾਇਆ ਉਹਨਾਂ ਦੇ ਜੀਵਨ ਨੂੰ ਬਦਲ ਲਾਇਆ ਔਰ ਬਿਲਕੁਲ ਸਹੀ ਜੋ ਕਿ ਜਵਾਬ ਇਸ ਭਰਾ ਦੇ ਵੱਲੋਂ ਦਿੱਤਾ ਗਿਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਵੀ ਸ਼ਰਮਦਾਸੀ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਗੋਡ ਬlesਸ ਯੂ ਔਰ ਪਰਮੇਸ਼ਰ ਤੁਹਾਨੂੰ ਬlesਸ ਕਰੇ